ਗੁੱਡ ਮਾਰਨਿੰਗ। ਅੱਜ ਦਾ ਵਲੌਗ ਕਰਦੇ ਹਾਂ ਆਪਾਂ ਸਟਾਰਟ। ਤੇ ਸੁੱਤੇ ਪਏ ਉੱਠੇ ਸੀਗੇ, ਅੱਜ ਘਰੇ ਹੈਗਾ ਲੰਗਰ। ਤੇ ਅੱਜ ਲੰਗਰ ਦੀ ਅਪਡੇਟ ਦਵਾਂਗੇ ਤੁਹਾਨੂੰ ਸਾਰੀ। ਫਿਰ ਬਾਹਰ ਤੇ ਲੱਗੇ ਹੋਏ ਕੰਮਕਾਰ ਸਾਰੇ, ਚਲੋ ਤੁਹਾਨੂੰ ਦਿਖਾ ਕੇ ਆਉਣਾ। ਲਓ ਜੀ, ਚੈੱਕ ਕਰੋ, ਲੱਗਾ ਟੈਂਟ। ਲਓ ਬਾਈ, ਆ ਗਈ। ਨਹੀਂ ਨਹੀਂ, ਵਧੀਆ ਹੋਈ। ਲਓ ਬਈ, ਬਰਫ ਆ ਗਈ ਆ। ਬੋਰੀ ਹੈ ਨਹੀਂ ਸੀਗੀ ਓਹੋਏ। ਲਓ ਜੀ, ਆ ਵੀ ਆ ਗਿਆ। ਤੂੰ ਕਿੱਥੇ ਸੀਗਾ ਸਵੇਰ ਦਾ? ਹੈਂ? ਗਲਾਸ ਲਾ ਦੇਣੇ ਹੈਗੇ ਪਹਿਲਾਂ ਹੀ। ਗਲਾਸ ਲਾ ਦੇ ਸਾਰ, ਕੱਢ ਗਲਾਸ, ਬੱਸ ਆ ਗਈ ਆ।
ਮੈਂ ਕੀ ਲੈਣਾ, ਮੈਂ ਕਹਿੰਦਾ ਨੂੰ
ਉਹਨ ਬੋਤਲ ਦਾ ਕਿਹਾ।
ਕਹਿ ਜਾ ਤੋਂ ਸਵੇਰ ਦੀ ਨਾ।
ਉਹ ਤਾਂ ਸਕੈਚ ਦੀਆਂ ਦੋ ਆ।
ਕੈਚ ਮੰਗਾਈ ਹੈ ਨਾ?
ਨਹੀਂ ਨਹੀਂ, ਆਹ ਮੈਂਗੋ ਵਾਲੀ। ਆਜਾ ਭਾਜੀ।
ਮੈਂ ਦੋ
ਲਿਆ ਉਸਤਾਦ। ਲਾ ਲਓ ਹੋਰ ਉਸਤਾਦ। ਹਾਂ।
ਉਹ ਪੀਓ ਭਾਈ, ਸਪੈਸ਼ਲ ਬਣੀ ਹੁਣ।
ਹੈ।
ਸਪੈਸ਼ਲ ਬਣਿਆ ਮੈਂਗੋ।
ਦੇਖ ਇੱਧਰ।
ਸਹੀ ਗੱਲ ਹੈ ਯਾਰ, ਜੂਸ ਇਸ ਗੱਲ ਨਾਲ
ਜਸਕੀਰਤ ਵੀ ਉੱਥੇ ਹੀ ਆ, ਚੱਲ ਜਾ। ਹਾਂਜੀ, ਉਹ ਸਾਹਮਣੇ।
ਵਧੀਆ ਵਧੀਆ ਭਰਾ, ਹੋਰ ਆਇਆ ਪਾਣੀ।
ਸਾਰੇ ਉੱਥੇ ਹੀ ਆਉਣ।
ਵਧੀਆ, ਇਹ ਵੀ ਸ਼ਵੀਲ ਆ।
ਰੁਕ ਜਾ, ਰੁਕ ਜਾ, ਇੱਧਰ ਟਕਾ, ਉੱਧਰ ਵੀ ਆਇਆ। ਰੱਖ ਲਿਆ ਲੈ ਇੱਥੇ ਗਲਾਸ।
ਬੈ ਡਾਬੂ
ਹੋਟਲ ਲੱਗਾ।
ਹਾਂ।
ਆ ਗਿਆ। ਕਹਿੰਦਾ ਨਹੀਂ ਗਾ,
ਥੱਲੇ ਖੜਦੇ ਆ।
ਉਹ ਵਾਲਾ ਪਾ ਦੇ।
ਕੀ?
ਉਹ ਵਾਲਾ ਪਾ ਦੇ।
ਆ ਪਾਈ।
ਇਹ ਕੌਣ ਦਿੰਦਾ?
ਇੱਧਰ ਪਾਣੀ ਪਾ ਦੇ। ਉਹਨੂੰ ਕੋਈ ਨੀ ਲੈ ਦੂੰਗਾ, ਦੇ ਦਵਾਂਗੇ ਇੱਧਰ ਵੀ ਪੰਮਾ ਨੇ।
ਆਹੋ, ਆਪਣਾ ਹੀ ਰੱਖ।
ਦੋ ਤਿੰਨ ਗਲਾਸਾਂ ਹੀ ਪਾ ਦੇ, ਆ ਗਲਾਸ ਚੱਕ।
ਆ ਫੜਾ ਉਹ ਭਾਬੀ, ਆ ਫੜਾ ਪਾਣੀ। ਭਾਈ ਕਿਹੜਾ ਬੋਤਲ ਲਿਆ ਹੋਰ?
ਜ਼ਿਆਦਾ ਠੰਡਾ, ਠੰਡਾ ਜ਼ਿਆਦਾ।
ਆਂਟੀ।
ਨਹੀਂ, ਇਹ ਧੋਤੇ ਆ।
ਇੱਕ ਮਿੰਟ ਯਾਰ, ਮੂੰਹ ਲਾਉਣਾ। ਅਰੇ।
ਆਪਾਂ ਆ ਗਏ ਸੀਗੇ ਆਪਾਂ ਅੰਦਰ ਤੇ ਬਾਬਾ ਜੀ ਨੇ ਸ਼ੁਰੂ ਕੀਤਾ ਲੰਗਰ ਛਕਿਆ ਤੇ ਲੰਗਰ ਛਕ ਕੇ ਬਾਬਾ ਜੀ ਨੇ ਕਰਨਗੇ ਅਰਦਾਸ ਕਿ ਕਰਕੇ ਆਪਣੇ ਕੋਈ ਵੀ ਕੰਮ ਸ਼ੁਰੂ ਕਰਨ ਤੋਂ ਪਹਿਲਾਂ ਵਾਹਿਗੁਰੂ ਦਾ ਨਾਮ ਲੈਂਦੇ ਆ ਜੀ। ਇਸ ਕਰਕੇ ਬਾਬਾ ਜੀ ਨੂੰ ਸੱਦ ਕੇ ਲੰਗਰ ਛਕਾਉਣ ਦੀ ਰਸਮ ਵੀ ਆਪਾਂ ਕੀਤੀ ਪੂਰੀ। ਤੇ ਜਿੱਦਾਂ ਜਿੱਦਾਂ ਬਾਬਾ ਜੀ ਲੰਗਰ ਛਕ ਕੇ ਹੋਏ ਫ੍ਰੀ ਤੇ ਨਾਲ ਹੀ ਕੀਤੀ ਅਰਦਾਸ ਬਾਬਾ ਜੀ ਨੇ। ਅਰਦਾਸ ਕਰਨ ਤੋਂ ਬਾਅਦ ਆਪਾਂ ਵੀ ਲੰਗਰ ਕਰ ਦੇਣਾ ਸ਼ੁਰੂ। ਤੇ ਤੇਰੇ ਭਾਣੇ ਸਰਬੱਤ ਚ। ਇਸ ਤੋਂ ਬਾਅਦ ਆਪਾਂ ਆ ਗਏ ਗੋਰਖੇ ਭਾਜੀ ਵੱਲ, ਜੋ ਕਿ ਲੰਗਰ ਆਪਣਾ ਤਿਆਰ ਕਰ ਰਹੇ ਸੀਗੇ ਤੇ ਪੂੜੀਆਂ ਵੀ ਆਪਣੀਆਂ ਰੈਡੀ ਸੀਗੀਆਂ। ਬਸ ਬਾਬਾ ਜੀ ਦੀ ਵੇਟ ਸੀਗੀ, ਬਾਬਾ ਜੀ ਨੇ ਵੀ ਅਰਦਾਸ ਕਰ ਦਿੱਤੀ ਆ। ਹੁਣ ਆਪਾਂ ਕਰਾਂਗੇ ਲੰਗਰ ਸ਼ੁਰੂ। ਤੇ ਤੁਸੀਂ ਦੇਖ ਸਕਦੇ ਆ ਕਿ ਉੱਧਰ ਸਾਹਮਣੇ ਆਪਣੀਆਂ ਬੀਬਾਂ ਬੀਬੀਆਂ ਵੀ ਮੁਹੱਲੇ ਦੀਆਂ, ਜੋ ਕਿ ਪੂੜੀਆਂ ਵੇਲ ਕੇ ਦੇ ਰਹੀਆਂ ਆ। ਤੇ ਜੋਰਾਂ 'ਤੇ ਕੰਮ ਸ਼ੁਰੂ ਸੀਗਾ ਆਪਣਾ। ਤੇ ਤੇ ਨਾਲ ਹੀ ਆਪਾਂ ਫਿਰ ਦਿਖਾਉਂਦੇ ਤੁਹਾਨੂੰ ਲੰਗਰ ਸਟਾਰਟ ਕੀਤਾ ਹੋਇਆ। ਤੇ ਬਾਕੀ ਤੁਹਾਨੂੰ ਅੱਗੇ ਦੀ ਅਪਡੇਟ ਦਿੰਦੇ ਰਵਾਂਗੇ ਕਿੱਧਰ ਕਿੱਧਰ ਚੱਲਦੇ ਆ। ਤੇ ਇਸ ਦੇ ਨਾਲ ਹੀ ਆਪਣੇ ਆਪਾਂ ਸਾਹਮਣੇ ਆਪਣੇ ਜਸਕੀਰਤ ਨੇ ਕਰ ਦਿੱਤਾ ਲੰਗਰ ਸ਼ੁਰੂ। ਤੇ ਇਹਨੂੰ ਭੁੱਖ ਬਹੁਤ ਲੱਗੀ ਸੀਗੀ, ਇਸ ਕਰਕੇ ਇਹਨੇ ਤਾਂ ਕੀਤਾ ਸਟਾਰਟ, ਆਪਾਂ ਵੀ ਇਹਦੇ ਨਾਲ ਹੀ ਬਹਿ ਗਏ ਸੀਗੇ। ਬਾਕੀ ਤੁਹਾਨੂੰ ਦਿਖਾਉਂਦੇ ਹਾਂ ਅੱਗੇ। ਆਇਆ ਚਾਚਾ ਲੰਗਰ, ਆਇਓ ਆਇਓ ਭਾਈ ਲੰਗਰ। ਇਹ ਹੋ ਗਿਆ, ਬਣ ਗਿਆ,
ਇਹਦਾ ਘੈਂਟ ਬਣ ਗਿਆ ਲੱਗਦਾ ਮੈਨੂੰ। ਇਹ ਆ ਵੀ ਜਿੱਤੇ ਬਾਅਦ ਇਹ ਯਾਰ ਦੁੱਧ ਜ਼ਿਆਦਾ ਪੈ ਗਿਆ ਇਹ ਚ।
ਦੇਤਾ ਚੈੱਕ ਕਰਕੇ।
ਦੇ ਸਾ।
ਉਹ ਸਹੀ ਕਰ ਯਾਰ।
ਮੈਂ ਕੀ ਬੜਾ
ਇਹ ਆਏ ਆ ਸਾਡੇ ਹੁਣ ਲੇਟ ਪ੍ਰਾਹੁਣੇ, ਇਹਨਾਂ ਨੂੰ ਪੂੜੀਆਂ ਛੋਲੇ ਨਹੀਂ ਮਿਲਣਗੇ, ਉਹਨੇ ਲੇਟ ਮਿਲਣਗੇ। ਮੋਟੋ ਆਹ। खाओगे और कुछ? क्या खाओगे? हैं? पानी पिया? ਪਾਣੀ ਪੀਤਾ ਪੁੱਤ? ਪੀਤਾ? ਹੋਰ ਪੀਣਾ ਪਾਣੀ? ਨਹੀਂ।
ਆਹੋ, ਇਹ ਹੋਣਾ ਕਿਤੇ ਹੋਰ ਨਾ ਮਿਕਸ ਹੋ।
ਕਿਹੜਾ ਕਿਹੜਾ
ਸਾਰੇ ਹੀ ਆ, ਸਾਰੇ ਹੀ ਆ।
ਕਿਹੜਾ ਕਿਹੜਾ?
ਗੱਡੀ ਦਾ ਲਾ ਲੈਂਦੇ, ਗੱਡੀ ਮੋਰੇ ਇੱਥੇ ਰੱਖ।
ਕਾਨਪੁਰੀਆਂ ਦੇ ਆ।
ਤਾਂ ਹੀ ਤਾਂ ਹੀ ਕਾਨਪੁਰੀਆਂ ਦੇ ਨਾਂ ਹੁੰਦੇ ਆ। ਇਹ ਚੂਹੀ ਕਿੱਥੇ ਚੱਲੀ ਤੂੰ? ਪਤਾ ਨਹੀਂ। ਮੰਮੀ, ਉਹ ਇਹਨੂੰ ਆਪਣੇ ਉਹ ਪੂੜੀਆਂ ਤੇ ਛੋਲੇ ਪਾ ਦਿਓ, ਲਿਫਾਫੇ ਦੋ ਕਰਾ ਦਿਓ। ਲਓ ਜੀ, ਇਸ ਦੇ ਨਾਲ ਹੀ ਆਪਾਂ ਕਰਦੇ ਹਾਂ ਬਲੌਗ ਇੱਥੇ ਖਤਮ। ਤੇ ਅਜੂ ਭਾ ਆਪਣਾ ਇੱਥੇ ਭਾਂਡਿਆਂ ਦੀ ਸੇਵਾ ਤੇ ਇੱਧਰ ਗੋਰਖਾ ਭਾਜੀ ਪੂੜੀਆਂ ਦੀ ਸੇਵਾ ਨਿਭਾਉਂਦੇ ਹੋਏ, ਤੇ ਬਾਕੀ ਆਪਣੇ ਹੁਣ ਘਰ ਦੇ ਹੀ ਪੂੜੀਆਂ ਦੇਣ ਲੈਣ ਲਈ ਕਰਦੇ ਹੋਏ, ਸੇਵਾ ਨਿਭਾਉਂਦੇ ਹੋਏ, ਸਾਹਮਣੇ ਬੇਲਦੇ ਹੋਈਆਂ ਬੁੜੀਆਂ ਆਪਣੀਆਂ। ਤੇ ਇਸ ਦੇ ਨਾਲ ਹੀ ਆਪਾਂ ਬਲੌਗ ਇੱਥੇ ਖਤਮ ਕਰਦੇ ਹਾਂ। Like, share, comment ਜ਼ਰੂਰ ਕਰਿਆ ਕਰੋ, ਸਬਸਕ੍ਰਾਈਬ ਕਰਿਆ ਕਰੋ, ਜੋ ਕਿ ਤੁਹਾਨੂੰ ਅੱਗੇ ਆਪਣੇ ਬਲੌਗ ਦੀ ਨੋਟੀਫਿਕੇਸ਼ਨ ਪਹੁੰਚਿਆ ਕਰੇ ਤੇ ਜਦੋਂ ਵੀ ਕੋਈ ਵੀ ਨੈਕਸਟ ਬਲੌਗ ਪਾਉਂਦੇ ਹਾਂ ਆਪਾਂ। ਤੇ ਬਾਕੀ ਕਿੱਦਾਂ ਲੱਗਿਆ, ਜ਼ਰੂਰ ਕਮੈਂਟਾਂ 'ਚ ਦੱਸਿਆ ਕਰੋ। ਓਕੇ ਜੀ, ਬਾਏ ਬਾਏ।